ਹੋ ਬਾਕੀ ਜੋ ਮਰਜ਼ੀ ਹੁੰਦਾ ਹੋ ਜਵੇ ਵੀਰੇ, ਪਰ ਗਾਲ ਨਹੀਂ ਕੱਢਣੀ।
ਦੀਆਂ, ਕੁੜੀਆਂ ਦੀਆਂ, ਹਨਾ, ਮਾਵਾਂ ਭੈਣਾਂ ਦੀਆਂ, ਕੁੜੀਆਂ ਧੀਆਂ ਦੀਆਂ ਗਾਲਾਂ ਕੱਢਣ ਲੱਗ ਪਏ।
ਬਾਕੀ ਤਾਂ ਸਭ ਠੀਕ ਹੈ, ਪਰ ਗਾਲ ਨਹੀਂ ਕੱਢਣੀ। ਲੱਗਦਾ ਹੈ PARMISH VERMA ਦਾ ਆ ਗੀਤ MASTER SALEEM ਨੂੰ ਵੀ ਪਸੰਦ ਆ ਗਿਆ ਏ। ਹੁਣ ਇਸ ਦੀ ਵਜ੍ਹਾ ਵੀ ਦੱਸ ਦਿੰਨੇ ਆ। ਸੋਸ਼ਲ ਮੀਡੀਆ ਤੇ MASTER SALEEM ਦੀ ਵਾਇਰਲ ਹੋਈ ਇਸ ਵੀਡੀਓ ਨੇ MASTER SALEEM ਨੂੰ ਲਾਈਵ ਆ ਕੇ ਇਹ ਕਹਿਣ ਤੇ ਮਜਬੂਰ ਕਰ ਦਿੱਤਾ ਕਿ ਬਾਕੀ ਤਾਂ ਸਭ ਠੀਕ ਹੈ ਵੀਰੇ, ਪਰ ਗਾਲ ਨਹੀਂ ਕੱਢਣੀ। ਇਹ ਉਹ ਵੀਡੀਓ ਹੈ ਜਿਸ ਵਿੱਚ MASTER SALEEM ਦਾ ਸ਼ਾਗਿਰਦ ਉਸਦੇ ਪੈਰ ਧੋ ਕੇ ਪੀ ਰਿਹਾ ਏ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀ ਹੋਈ, MASTER SALEEM ਤਾਂ ਲੋਕਾਂ ਦੇ ਨਿਸ਼ਾਨੇ ਤੇ ਆ ਗਏ। ਇੱਥੋਂ ਤੱਕ ਕਿ ਕਈਆਂ ਨੇ ਤਾਂ ਸੋਸ਼ਲ ਮੀਡੀਆ ਤੇ ਉਹਨੂੰ ਡੇਰਾ ਸਿਰਸੇ ਵਾਲੇ ਬਾਬੇ ਨਾਲ ਜੋੜ ਦਿੱਤਾ। ਸਲੀਮ ਦੀ ਹੁਣ ਇਸ ਲਾਈਵ ਵੀਡੀਓ ਨੂੰ ਦੇਖੀਏ ਤਾਂ ਇਹੀ ਲੱਗਦਾ ਹੈ ਕਿ ਉਹਨਾਂ ਦੇ ਫੈਨਸ ਨੇ ਮੈਸੇਂਜਰ ਦੇ ਜ਼ਰੀਏ ਉਹਨਾਂ ਨੂੰ ਕਾਫੀ ਕੁਝ ਕਿਹਾ ਹੈ। ਤੁਸੀਂ ਆਪ ਹੀ ਸੁਣੋ ਆਖਰਕਾਰ MASTER SALEEM ਨੂੰ ਲਾਈਵ ਹੋ ਕੇ ਕੀ ਕਹਿਣਾ ਪਿਆ।
ਉਹਨਾਂ ਤੋਂ ਬਿਨਾਂ ਕੁਝ ਨਹੀਂ, ਤੁਹਾਡੇ ਤੋਂ ਬਿਨਾਂ ਮੈਂ ਕੁਝ ਨਹੀਂ, ਔਰ ਜਿਹੜਾ ਮੀਡੀਆ ਹੈ ਉਹਦੇ ਤੋਂ ਬਿਨਾਂ ਵੀ ਅਸੀਂ ਸਾਰੇ ਕੁਝ ਨਹੀਂ। ਬਹੁਤ ਸਾਰੇ ਮੀਡੀਆ ਦੇ ਪਰਸਨ ਬੜੇ ਪਿਆਰੇ ਪਿਆਰੇ ਲੇਖ ਜਾਂ ਬੜੇ ਪਿਆਰੀਆਂ ਪਿਆਰੀਆਂ ਇੰਟਰਵਿਊ ਸਾਡੀਆਂ ਲਿਖਦੇ ਨੇ, ਛਾਪਦੇ ਨੇ, ਪਰ ਕਈ ਆ ਫੇਸਬੁੱਕ ਤੇ ਜਿਹੜੇ ਪੇਜਿਸ ਬਣੇ ਨੇ ਉਹ ਹਰ ਇੱਕ ਗੱਲ ਨੂੰ ਕਈ ਵਾਰੀ ਅਜੀਬ ਢੰਗ ਨਾਲ, ਅਜੀਬ ਵੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਨੇ, ਜਦ ਕਿ ਉੱਦਾਂ ਹੁੰਦਾ ਨਹੀਂ, ਹਨਾ। ਗੱਲ ਕਰਦੇ ਹਾਂ ਜੋ ਅੱਜ ਕੱਲ ਵੀਡੀਓ ਵਾਇਰਲ ਹੋਈ ਆ ਕਿ ਮੈਂ ਮੇਰੇ ਧੋ ਕੇ ਇੱਕ ਮੁੰਡਾ ਪੈਰ ਪੀ ਪਾਣੀ ਪੀ ਰਿਹਾ, ਪੈਰ ਧੋ ਕੇ ਪਾਣੀ ਪੀ ਰਿਹਾ। ਮੈਂ ਮੈਂ ਉਦਾਂ ਦਾ ਬੰਦਾ ਹੀ ਨਹੀਂ ਆ ਯਾਰ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂ, ਮੈਂ ਮੈਂ ਨਹੀਂ ਚਾਹੁੰਦਾ ਕੋਈ ਕੋਈ ਮੇਰੇ ਪੈਰ ਧੋਵੇ ਤੇ ਪਾਣੀ ਪੀਵੇ, ਹਨਾ। ਉਹ ਮੁੰਡਾ ਆਇਆ, ਉਸਤਾਦੀ ਸ਼ਾਗਿਰਦੀ ਕਰਨ ਆਇਆ, ਨਾਲ ਉਹਦੇ ਮਦਰ ਫਾਦਰ, ਨਾਲ ਹੋਰ ਬਹੁਤ ਸਾਰੇ ਦੋਸਤ ਸੀਗੇ। ਮੈਂ ਪਹਿਲੀ ਗੱਲ ਤਾਂ ਮੈਂ ਮੈਂ ਇਸ ਹੱਕ 'ਚ ਹੀ ਨਹੀਂ ਹੈਗਾ, ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਮੈਂ ਬਿਲਕੁਲ ਇਸ ਹੱਕ 'ਚ ਨਹੀਂ ਹਾਂ ਕਿ ਕੋਈ ਬੰਦਾ ਪੈਰ ਧੋ ਕੇ ਪਾਣੀ ਪੀਵੇ, ਹਨਾ, ਮੈਂ ਬਿਲਕੁਲ ਨਹੀਂ ਇਸ ਹੱਕ 'ਚ। ਚਲੋ ਗੱਲ ਕਰਦੇ ਹਾਂ। ਉਹ ਆਇਆ, ਮੈਨੂੰ ਸੀਗਾ ਕਿ ਉਹ ਉਸਤਾਦੀ ਸ਼ਾਗਿਰਦੀ ਕਰੇਗਾ, ਠੀਕ ਹੈ, ਉਹਨੇ ਮੇਰੇ ਪੈਰਾਂ ਤੇ ਪਾਣੀ ਪਾਇਆ, ਚਲੋ ਠੀਕ ਹੈ ਪਾਤਾ। ਮੈਨੂੰ ਇਹ ਨਹੀਂ ਸੀਗਾ ਕਿ ਉਹ ਇੱਕਦਮ ਏਦਾਂ ਚੁੱਕ ਕੇ ਪੀਣਾ ਸ਼ੁਰੂ ਕਰ ਦੇਗਾ ਨਾ। ਤੇ ਮੈਂ ਉਹਨੂੰ ਰੋਕਦਾ ਰਿਹਾ, ਤੁਸੀਂ ਵੀ ਦੇਖਿਆ ਹੋਣਾ ਸਾਰਿਆਂ ਨੇ, ਆਮ ਸ਼ੋਰ ਤੁਸੀਂ ਸਾਰੀ ਵੀਡੀਓ ਦੇਖੀ ਹੋਣੀ। ਮੈਂ ਉਹਨੂੰ ਰੋਕ ਰਿਹਾ ਕਿ ਨਾ ਯਾਰ ਨਾ, ਏਦਾਂ ਨਾ ਕਰ, ਏਦਾਂ ਨਾ ਕਰ, ਇਹ ਪਾਪ ਹੈ, ਮੇਰੇ ਸਿਰ ਪਾਪ ਨਾ ਚੜਾ, ਹਨਾ। ਪਰ ਉਹ ਮੁੰਡਾ ਰੁਕਿਆ ਨਹੀਂ, ਉਹ ਪੀ ਗਿਆ।
ਮੈਂ ਰੋਕਦਾ ਰਿਹਾ। ਹਾਂ, ਮੇਰੀ ਇੰਨੀ ਜ਼ਰੂਰ ਗਲਤੀ ਹੈ, ਜਿਹੜੀ ਗੱਲ ਤੁਹਾਨੂੰ ਬੁਰੀ ਲੱਗੀ ਹੈ ਉਹ ਮੈਂ ਸਾਰੀ ਰਾਤ ਸਾਰੇ ਦੋ ਦਿਨ ਸੋਚਦਾ ਰਿਹਾ ਕਿ ਮੈਨੂੰ ਉਸ ਮੁੰਡੇ ਨੂੰ ਸਟ੍ਰਿਕਟਲੀ ਮਨਾ ਕਰਨਾ ਚਾਹੀਦਾ ਸੀ, ਸਖਤ ਹੋ ਕੇ ਮਨਾ ਕਰਨਾ ਚਾਹੀਦਾ ਸੀ। ਮੈਂ ਉਹਨੂੰ ਸੌਫਟ ਤਰੀਕੇ ਨਾਲ ਮਨਾ ਕਰਦਾ ਰਿਹਾ, ਜਿੱਦਾਂ ਦੀ ਮੇਰੀ ਨੇਚਰ ਹੈ। ਮੈਂ ਗਾਣੇ ਵੀ ਸੌਫਟ ਗਾਉਣਾ, ਤੁਹਾਨੂੰ ਪਤਾ ਹੈ, ਤੇ ਉਹ ਉਹ ਰੁਕਿਆ ਹੀ ਨਹੀਂ। ਮੈਂ ਸੌਫਟ ਤਰੀਕੇ ਨਾਲ ਮਨਾ ਕਰਦਾ ਰਿਹਾ, ਮੈਨੂੰ ਥੋੜਾ ਜਿਹਾ ਉਹਨੂੰ ਸਖਤ ਤਰੀਕੇ ਨਾਲ ਮਨਾ ਕਰਨਾ ਚਾਹੀਦਾ ਸੀ। ਐਨੀਵੇਜ਼, ਮੇਰੀ ਗਲਤੀ ਹੈ, ਉਹਦੇ ਲਈ ਜੇ ਤੁਹਾਡੇ ਮਨ ਨੂੰ ਠੇਸ ਪਹੁੰਚੀ ਹੈ ਤੇ ਮੈਂ ਉਹਦੇ ਲਈ ਤੁਹਾਡੇ ਸਾਰਿਆਂ ਤੋਂ ਸੌਰੀ ਫੀਲ ਕਰਦਾ, ਹਨਾ। ਪਰ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਹੱਥ ਜੋੜ ਕੇ ਕਿ ਤੁਸੀਂ ਜਦੋਂ ਕਿਸੇ ਨਾਲ ਕੋਈ ਰੋਸਾ, ਕੋਈ ਗਿਲਾ ਕਰਨਾ ਹੁੰਦਾ ਹੈ ਤੇ ਉਹਦੇ ਇਨਬਾਕਸ 'ਚ, ਚਾਹੇ ਫੇਸਬੁੱਕ ਹੈ, ਚਾਹੇ ਕੋਈ ਉਹਦੀ ਸੋਸ਼ਲ ਸਾਈਟ ਹੈ ਜਾਂ ਸੋਸ਼ਲ ਮੀਡੀਆ ਹੈ, ਪਲੀਜ਼ ਉਹਨੂੰ ਇਨਬਾਕਸ ਜਦੋਂ ਕਰਦੇ ਉਹਨੂੰ ਪਿਆਰ ਨਾਲ ਉਹਦੇ ਨਾਲ ਗੱਲ ਕਰੋ, ਉਹਨੂੰ ਸਮਝਾਓ ਕਿ ਨਹੀਂ ਯਾਰ ਆਹ ਨਹੀਂ, ਇਹ ਨਹੀਂ ਹੈਗਾ ਕਿ ਤੁਸੀਂ ਸਿੱਧਾ ਮਾਵਾਂ ਭੈਣਾਂ ਦੀਆਂ ਕੁੜੀਆਂ ਦੀਆਂ, ਹਨਾ, ਮਾਵਾਂ ਭੈਣਾਂ ਦੀਆਂ ਕੁੜੀਆਂ ਧੀਆਂ ਦੀਆਂ ਗਾਲਾਂ ਕੱਢਣ ਲੱਗ ਪਵੋ, ਹਨਾ, ਧਮਕੀਆਂ ਦੇਣ ਲੱਗ ਪਵੋ। ਏਦਾਂ ਨਹੀਂ ਵੀਰ, ਏਦਾਂ ਨਹੀਂ। ਜੇ ਤੁਹਾਨੂੰ ਹਰਟ ਹੋਇਆ ਤੇ ਮੈਨੂੰ ਵੀ ਹਰਟ ਹੋਇਆ। ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨਾ ਹੈ, ਨਾ ਕਿ ਗਾਲਾਂ ਨੂੰ, ਹਨਾ। ਗਲਤੀਆਂ ਸਭ ਤੋਂ ਹੋ ਜਾਂਦੀਆਂ ਨੇ। ਮੇਰੀ ਗਲਤੀ ਇੰਨੀ ਹੈ ਕਿ ਮੈਂ ਉਸ ਮੁੰਡੇ ਨੂੰ ਸਖਤੀ ਨਾਲ ਨਹੀਂ ਰੋਕਿਆ, ਹਨਾ। ਬਾਕੀ ਮੈਂ ਉਦਾਂ ਦਾ ਬੰਦਾ ਨਹੀਂ ਆ। ਮੈਨੂੰ ਬਹੁਤ ਸਾਰੇ ਲੋਕਾਂ ਨੇ ਇਹ ਵੀ ਲਿਖਿਆ ਕਿ ਤੂੰ ਆਪਣੇ ਆਪ ਨੂੰ ਰੱਬ ਸਮਝਣ ਲੱਗ ਪਿਆ, ਤੂੰ ਆਹ ਕਰਨ ਲੱਗ ਪਿਆ, ਤੂੰ ਸਿਰਸੇ ਵਾਲਾ ਬਾਬਾ ਬਣ ਗਿਆ, ਤੂੰ ਇਹ ਹੈ, ਤੂੰ ਉਹ। ਭਰਾਵਾ, ਨਾ ਮੈਂ ਸਿਰਸੇ ਵਾਲਾ ਬਾਬਾ, ਨਾ ਮੈਂ ਰੱਬ ਹਾਂ, ਨਾ ਮੈਂ ਕੁਛ ਹਾਂ, ਮੈਂ ਸਿੰਪਲ ਪਰਸਨ ਹਾਂ। ਮੇਰੀ ਜੋ ਗਲਤੀ ਸੀ ਉਹਦੇ ਲਈ ਮੈਂ ਤੁਹਾਡੇ ਤੋਂ ਸੌਰੀ ਫੀਲ ਕੀਤੀ। ਬਟ ਤੁਸੀਂ ਵੀ ਧਿਆਨ ਰੱਖੋ ਕਿ ਹਰ ਇੱਕ ਗੱਲ ਦਾ ਜਿਹੜਾ ਸੋਲੂਸ਼ਨ ਹੈ ਉਹ ਆਰਾਮ ਨਾਲ ਹੀ ਹੁੰਦਾ ਹੈ। ਹਰ ਇੱਕ ਗੱਲ ਦਾ ਜਿਹੜਾ ਸਿੱਟਾ ਨਿਕਲਦਾ ਹੈ ਜਾਂ ਜਿਹੜਾ ਹੁੰਦਾ ਕੋਈ ਵੀ ਫੈਸਲਾ ਹੁੰਦਾ, ਬੜੇ ਪਿਆਰ ਨਾਲ ਆਰਾਮ ਨਾਲ ਹੀ ਲਿਆ ਜਾਂਦਾ ਹੈ, ਗਾਲਾਂ ਨਾਲ ਕੁਝ ਨਹੀਂ ਹੁੰਦਾ। ਜਿੱਦਾਂ ਦੀਆਂ ਮੇਰੀਆਂ ਮਾਵਾਂ ਭੈਣਾਂ ਜੀ, ਉਦਾਂ ਦੀਆਂ ਤੁਹਾਡੀਆਂ ਮਾਵਾਂ ਭੈਣਾਂ। ਪਲੀਜ਼ ਗਾਲਾਂ ਤੋਂ ਗੁਰੇਜ਼ ਕਰੋ ਤੇ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰੋ। Thank you very much.